ਫਰੀਦਕੋਟ ਜ਼ਿਲ੍ਹੇ ਅੰਦਰ ਬਿਜਲੀ ਬੋਰਡ ਦੀਆਂ ਲਾਪਰਵਾਹੀ ਦੇ ਘਟਨਾ ਆਮ ਹੀ ਦੇਖਣ ਨੂੰ ਮਿਲਦੀਆਂ ਹਨ। ਆਏ ਦਿਨ ਹੀ ਕੋਈ ਨਾ ਕੋਈ ਬਿਜਲੀ ਬੋਰਡ ਦੀ ਲਾਪਰਵਾਹੀ ਦਾ ਸ਼ਿਕਾਰ ਹੁੰਦਾ ਹੈ। ਤਾਜ਼ਾ ਘਟਨਾ ਵੀਰਵਾਰ ਨੂੰ ਉਸ ਸਮੇਂ ਸਾਹਮਣੇ ਆਈ ਜਦੋਂ ਇੱਕ ਮਿੰਨੀ ਬੱਸ ਸਵਾਰੀਆਂ ਨੂੰ ਲੈ ਕੇ ਆ ਰਹੀ ਸੀ ਅਤੇ ਬੱਸ ਦੇ ਬਿਜਲੀ ਵਾਲਾ ਖੰਭਾ ਡਿੱਗ ਪਿਆ। ਖੰਭਾ ਡਿੱਗਣ ਕਾਰਨ ਇੱਕ ਵਿਅਕਤੀ ਕਰੰਟ ਲੱਗਣ ਕਰਕੇ ਜ਼ਖਮੀ ਹੋ ਗਿਆ ਅਤੇ ਇਸ ਦੇ ਨਾਲ ਖੜੀਆਂ ਦੋ ਹੋਰ ਲੜਕੀਆਂ ਨੂੰ ਵੀ ਮਾਮੂਲੀ ਕਰੰਟ ਲੱਗਾ ਹੈ। ਗਨੀਮਤ ਇਹ ਰਹੀ ਹੈ ਕਿ ਬੱਸ ਡਰਾਈਵਰ ਦੀ ਸੂਝ-ਬੂਝ ਕਰਕੇ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਬਿਜਲੀ ਦੇ ਖੰਭਿਆਂ ਨੂੰ ਲੈ ਕੇ ਬਿਜਲੀ ਵਿਭਾਗ 'ਚ ਸ਼ਿਕਾਇਤ ਕੀਤੀ ਗਈ ਸੀ। ਇਸ ਹਾਦਸੇ ਵਿੱਚ ਹਰਜੀਤ ਸਿੰਘ ਨਾਮੀ ਵਿਅਕਤੀ, ਜੋ ਕਿ ਮਚਕੀ ਦਾ ਰਹਿਣ ਵਾਲਾ ਹੈ, ਜ਼ਖਮੀ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪੀੜਤ ਵਿਅਕਤੀ ਬੱਸ ਦੇ ਦਰਵਾਜ਼ੇ ਵਿੱਚ ਖੜਾ ਸੀ, ਜਿਸ ਕਰਕੇ ਉਸ ਨਾਲ ਇਹ ਹਾਦਸਾ ਵਾਪਰਿਆ ਹੈ। ਪੀੜਤ ਵਿਅਕਤੀ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ 'ਚ ਦਾਖਲ ਕਰਵਾਇਆ ਗਿਆ ਹੈ।
ਸੂਰਿਆਲ ਤੋਂ ਆਉਂਦੀ ਸੀ ਜੀ, ਜਦੋਂ ਬਰਾਬਰ ਗੱਡੀ ਆਈ, ਖੰਭਾ ਟੇਢਾ ਹੀ, ਖੰਭਾ ਟੇਢਾ ਹੋ ਕੇ ਡਿੱਗ ਪਿਆ ਉੱਤੇ ਤਾਰ। ਇਹ ਮੁੰਡਾ ਬਾਹਰ ਖੜਾ ਸੀ ਬਾਰੀ 'ਚ, ਇਹਦੇ ਨਾਲ ਲਾਈਟ ਲੱਗ ਗਈ।
ਸੱਟ ਕਿੰਨੇ ਕੁ ਲੋਕਾਂ ਦੇ ਵੱਜੀ ਹੈ ਇਸ 'ਚ?
ਇਹ ਇੱਕ ਦੇ ਜੀ, ਮੁੰਡੇ ਦੇ ਇਕੱਲੇ ਦੀ।
ਅੱਛਾ, ਹੁਣ ਹਾਲਾਤ ਕਿਵੇਂ ਬੰਦੇ ਦੇ?
ਹੈਂ?
ਹਾਲਾਤ ਕਿਵੇਂ ਬੰਦੇ ਦੇ ਹੁਣ?
ਠੀਕ ਹੈ ਜੀ, ਬਹੁਤ ਚਿਰ ਹੋ ਗਿਆ ਇੱਥੇ ਨੂੰ, ਠੀਕ ਹੈ ਜੀ।
ਟੋਟਲ ਕਿੰਨੇ ਜ਼ਖਮੀ ਹੋਏ ਆ?
ਨਹੀਂ, ਇਹ ਮੁੰਡਾ ਇਕੱਲਾ ਹੀ ਹੈ ਜੀ। ਕੋਈ ਮੁੰਡਾ ਨਹੀਂ।
ਤੇ ਬੱਸ ਆਉਂਦੀ ਪਈ ਸੀ ਤੇ ਖੰਭਾ ਟੇਢਾ ਖੜਾ ਸੀ 3-4 ਮਹੀਨੇ ਤੋਂ। ਬਿਜਲੀ ਬੋਰਡ ਨੇ ਇਹਨੂੰ ਕੰਪਲੇਂਟ ਨਹੀਂ ਕਰੀ ਕਿਸੇ ਨੇ, ਤੇ ਬਾਰਿਸ਼ ਪਈ ਹੋਈ ਸੀ ਤੇ ਬੱਸ ਦੇ ਧੜਕੇ ਨਾਲ ਖੰਭਾ ਬੱਸ ਦੇ ਉੱਤੇ ਡਿੱਗ ਪਿਆ, ਤੁਰੀ ਜਾਂਦੀ ਸੀ। ਟੇਢਾ ਹੋਇਆ ਸੀ ਪੁਰਾਣਾ, ਤਾਂ ਬੱਸ ਦੇ ਵਿੱਚ ਇਸ ਮੁੰਡੇ ਦਾ ਮੂੰਹ ਬਾਹਰ ਸੀਗਾ, ਉਹਨੂੰ ਮਤਲਬ ਕਰੰਟ ਲੱਗ ਗਿਆ। ਉਹ ਬੱਸ ਵਾਲੇ ਦੀ ਬਹੁਤ ਹਿੰਮਤ ਦੇ ਨਾਲ ਬੱਸ ਅੱਗੇ ਕੱਢਣ ਨਾਲ ਸਾਰੀਆਂ ਸਵਾਰੀਆਂ ਡਰਾਈਵਰ ਕੰਡਕਟਰ ਨੇ ਬਚਾ ਲਈਆਂ। ਇਹ ਮਤਲਬ ਟੇਢਾ ਖੰਭਾ ਖੜਾ ਸੀ, ਜਦੋਂ ਧੜਕਾ ਮੀਂਹ ਪਿਆ ਤਾਂ ਬੱਸ ਧੜਕੇ ਨਾਲ ਟੇਢਾ ਹੋ ਕੇ ਬੱਸ ਦੇ ਉੱਤੇ ਲੱਗ ਗਿਆ।
ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, Punjab ਟੁਡੇ।